ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਮੌਨਸੂਨ ਸਿਸਟਮ ਕਾਫੀ ਐਕਟਿਵ ਰਿਹਾ ਸੋ ਕਾਫੀ ਥਾਵਾਂ ਤੇ ਬਾਰਿਸ਼ ਰਿਕਾਰਡ ਕੀਤੀ ਗਈ ਪਰ ਹੁਣ ਸੈਨੋਪਟਿਕ ਕੰਡੀਸ਼ਨਸ ਦੇ ਵਿੱਚ ਚੇਂਜ ਆਬਜ਼ਰਵ ਕੀਤੀ ਗਈ ਹੈ ਸੈਪਟੈਂਬਰ ਦੇ ਪਹਿਲੇ ਹਫਤੇ ਦੇ ਵਿੱਚ ਹੀ ਨਾਰਮਲ ਤੋਂ ਉੱਪਰ ਹੋ ਗਈ 141.4 ਮਿਲੀਮੀਟਰ ਬਾਰਿਸ਼ ਹੋਈ ਜਦੋਂ ਕਿ ਪਿਛਲੇ ਸਾਲ 2024 ਦੇ ਵਿੱਚ ਸੈਪਟੈਂਬਰ ਮਹੀਨੇ ਦੇ ਵਿੱਚ 98.4 ਮਿਲੀਮੀਟਰ ਬਾਰਿਸ਼ ਸਾਰੇ ਮਹੀਨੇ ਦੇ ਵਿੱਚ ਹੋਈ ਸੀ ਜੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਲੀਅਰ ਰਹਿਣਾ ਤੇ ਸਾਰੇ ਨਾਰਮਲ ਜਿਹੜੇ ਆਪਣੇ ਕੰਮ ਕਰ ਸਕਦੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਔਰ ਜਿਹੜੀਆਂ ਵੈਦਰ ਕੰਡੀਸ਼ਨਸ ਨੀਅਰ ਨਾਰਮਲ ਰਹਿਣ ਵਾਲੀਆਂ ਨੇ ਸੋ ਫਾਰਮਰਸ ਜਿਹੜੇ ਉਹਨਾਂ ਦੇ ਨਾਰਮਲ ਫਾਰਮ ਆਪਰੇਸ਼ਨਸ ਜਿਨਾਂ ਨੂੰ ਕੰਟੀਨਿਊ ਕਰ ਸਕਦੇ ਤੁਸੀਂ ਦੇਖ ਰਹੇ ਹੋ ਦਾ ਸਿਟੀ ਹੈਡਲਾਈਨਸ ਤੇ ਮੈਂ ਅਲੀ ਸ਼ਾ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਚ ਲਗਾਤਾਰ ਮੀਂਹ ਪੈਨ ਕਰਨ ਤੇ ਹੁਣ ਲੋਕਾਂ ਦੇ ਮਨ ਦੇ ਵਿੱਚ ਸਿਰਫ ਇੱਕ ਹੀ ਸਵਾਲ ਉੱਠਦਾ ਹੈ ਕਿ ਆਉਣ ਵਾਲਾ ਮੌਸਮ ਜੋ ਹੈ ਕਿੱਦਾਂ ਦਾ ਹੋਵੇਗਾ ਇਸੇ ਦਿਨ ਸਾਡੇ ਵਿਚਕਾਰ ਮੌਜੂਦ ਨੇ ਵੈਦਰ ਐਕਸਪਰਟ ਡਾਕਟਰ ਪਵਨੀਤ ਕੌਰ ਕਿੰਗਰਾਜੀ ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਤੇ ਮੌਸਮ ਦੀ ਅਪਡੇਟਸ ਨੂੰ ਜਾਣਾਂਗੇ ਨਮਸਕਾਰ ਮੈਮ ਮੈਂ ਆਉਣ ਵਾਲਾ ਮੌਸਮ ਕਿੱਦਾਂ ਦਾ ਹੋਵੇਗਾ ਜੀ ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਮੌਨਸੂਨ ਸਿਸਟਮ ਕਾਫੀ ਐਕਟਿਵ ਰਿਹਾ ਸੋ ਕਾਫੀ ਥਾਵਾਂ ਤੇ ਬਾਰਿਸ਼ ਰਿਕਾਰਡ ਕੀਤੀ ਗਈ ਪਰ ਹੁਣ ਸਨੋਪਟਿਕ ਕੰਡੀਸ਼ਨਸ ਦੇ ਵਿੱਚ ਚੇਂਜ ਅਬਜ਼ਰਵ ਕੀਤੀ ਗਈ ਹੈ ਸੋ ਪਹਿਲਾਂ ਡੇ ਟਾਈਮ ਟੈਂਪਰੇਚਰ ਵੀ ਨਾਰਮਲ ਤੋਂ ਕਾਫੀ ਨੀਚੇ ਹੋ ਗਿਆ ਸੀ ਪਰ ਹੁਣ ਡੇ ਟਾਈਮ ਟੈਂਪਰੇਚਰ ਵੀ ਨੀਅਰ ਨਾਰਮਲ ਆ ਗਿਆ ਅੱਜ ਦਾ ਡੇ ਟਾਈਮ ਟੈਂਪਰੇਚਰ 33.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ 2 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਔਰ ਅੱਜ ਦਾ ਮਿਨੀਮਮ ਟੈਂਪਰੇਚਰ 25 ਡਿਗਰੀ ਸੈਂਟੀਗ੍ਰੇਡ ਰਿਕਾਰ ਕਿ ਜਿਹੜਾ ਕਿ ਨਾਰਮਲ ਤੋਂ ਲਗਭਗ 1.2 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਪਰ ਜੇ ਅਸੀਂ بارش ਦੇਖੀਏ ਤਾਂ ਲੁਧਿਆਣਾ ਦੀ ਸਤੰਬਰ ਮਹੀਨੇ ਦੀ ਨਾਰਮਲ بارش 106.2 ਮਿਲੀਮੀਟਰ ਹੈ ਪਰ ਇਸ ਵਾਰੀ ਸਤੰਬਰ ਦੇ ਪਹਿਲੇ ਹਫਤੇ ਵਿੱਚ ਹੀ 141.4 ਮਿਲੀਮੀਟਰ بارش ਰਿਕਾਰਡ ਕੀਤੀ ਗਈ ਹੈ ਪਰ ਜੇ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ بارش ਤੋਂ ਇੱਕ ਰਾਹਤ ਹੈ ਕਿਉਂਕਿ ਨਾਰਥ-ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ-ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਪਰ ਬਾਕੀ ਸਾਰੇ ਹਿੱਸਿਆਂ ਦੇ ਵਿੱਚ ਸਾਰੇ ਸੈਂਟਰਲ ਡਿਸਟ੍ਰਿਕਟਸ ਔਰ ਸਾਊਥ-ਵੈਸਟਰਨ ਡਿਸਟ੍ਰਿਕਟਸ ਦੇ ਵਿੱਚ ਮੌਸਮ ਖੁਸ਼ਕ ਰਹਿਣ ਦਾ ਅਨੁਮਾਨ ਹੈ ਮੈਮ ਅਗਰ ਪਿਛਲੇ ਸਾਲਾ ਦੀ ਗੱਲ ਕਰੀਏ ਪਿਛਲੇ ਸਾਲ 2024 ਦੇ ਅਕੋਰਡਿੰਗ 2025 ਦੇ ਵਿੱਚ ਕਿੰਨੀ ਜੋ ਹੈ ਸਪਟੰਬਰ ਮਹੀਨੇ ਦੀ ਬਾਰਿਸ਼ ਵੱਧ ਕੇ ਆਈ ਹੈ ਜੀ ਸਪਟੰਬਰ ਮਹੀਨੇ ਦੀ ਜੋ ਨਾਰਮਲ ਬਾਰਿਸ਼ ਹੈ ਉਹ 106.2 ਮਿਲੀਮੀਟਰ ਹੈ ਪਰ ਜਿਵੇਂ ਮੈਂ ਪਹਿਲਾਂ ਦੱਸਿਆ ਇਸ ਵਾਰੀ ਸੈਪਟੈਂਬਰ ਦੇ ਪਹਿਲੇ ਹਫਤੇ ਦੇ ਵਿੱਚ ਹੀ ਨਾਰਮਲ ਤੋਂ ਉੱਪਰ ਹੋ ਗਈ 141.4 ਮਿਲੀਮੀਟਰ بارش ਹੋਈ ਜਦੋਂ ਕਿ ਪਿਛਲੇ ਸਾਲ 2024 ਦੇ ਵਿੱਚ ਸੈਪਟੈਂਬਰ ਮਹੀਨੇ ਦੇ ਵਿੱਚ 98.4 ਮਿਲੀਮੀਟਰ بارش ਸਾਰੇ ਮਹੀਨੇ ਦੇ ਵਿੱਚ ਹੋਈ ਸੀ ਮਾਮ ਜਿਵੇਂ ਚੋਨਾ ਜਿਹੜਾ ਬੀਜਿਆ ਗਿਆ ਸੀ ਕਿਸਾਨਾਂ ਦੇ ਵੱਲੋਂ ਉਹ ਕਾਫੀ ਕਈਆਂ ਦਾ ਖਰਾਬ ਹੋ ਚੁੱਕਾ ਹੈ ਕਈਆਂ ਦਾ ਮਤਲਬ ਥੋੜਾ ਜਿਹੀ ਮਾਤਰਾ ਦੇ ਵਿੱਚ ਬਚਿਆ ਹੈ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਣਕ ਬੀਜਣ ਜਾ ਰਿਹਾ ਹੈ ਉਸ ਦੇ ਅਕੋਰਡਿੰਗ ਮੌਸਮ ਕਿਦਾਂ ਦਾ ਹੋਏਗਾ ਜੀ ਅਨੁਵਾਰੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਔਰ ਜਿਹੜੀਆਂ ਵੈਦਰ ਕੰਡੀਸ਼ਨਸ ਨੀਅਰ ਨਾਰਮਲ ਰਹਿਣ ਵਾਲੀਆਂ ਨੇ ਸੋ ਫਾਰਮਰਸ ਜਿਹੜੇ ਉਹਨਾਂ ਦੇ ਨਾਰਮਲ ਫਾਰਮ ਆਪਰੇਸ਼ਨਸ ਜਿ ਉਹਨਾਂ ਨੂੰ ਕੰਟੀਨਿਊ ਕਰ ਸਕਦੇ ਨੇ ਮੈਮ ਜਿਹੜੀ ਆਮ ਜਨਤਾ ਉਹਨਾਂ ਦੇ ਲਈ ਕੋਈ ਪ੍ਰੀਕਾਉਸ਼ਨ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਬਿਮਾਰੀਆਂ ਫੈਲਣ ਦਾ ਡਰ ਹੈ ਜਿੱਥੇ ਪਾਣੀ ਵਗੈਰਾ ਇਕੱਠਾ ਹੋਇਆ ਹੋਇਆ ਹੈ ਜੀ ਉਹ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਇਨਫੈਕਸ਼ਨਸ ਦੇ ਬੜੇ ਚਾਂਸਸ ਹੁੰਦੇ ਆ ਜਿੱਥੇ ਪਾਣੀ ਇਕੱਠਾ ਹੋਇਆ ਹੁੰਦਾ ਸੋ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਸੇਧ ਦਾ ਧਿਆਨ ਰੱਖਣਾ ਚਾਹੀਦਾ ਔਰ ਹੈਲਦੀ ਡਾਈਟ ਸਾਰਿਆਂ ਨੂੰ ਲੈਣੀ ਚਾਹੀਦੀ ਹੈ ਮੈਮ ਟਰੈਵਲਰਸ ਲਈ ਕੁਝ ਕਹਿਣਾ ਚਾਹੋਗੇ ਲੋਕਾਂ ਨੂੰ ਕੀ ਲੋਕਾਂ ਦੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਜਿਹੜੇ ਕੰਮ ਸੀਗੇ ਔਰ ਰੁਕੇ ਸੀ ਕਿ ਪਲਾਨ ਸੀ ਉਹਨਾਂ ਨੇ ਪੋਸਟ ਜੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਲੀਅਰ ਰਹਿਣਾ ਤੇ ਸਾਰੇ ਨਾਰਮਲ ਜਿਹੜੇ ਆਪਣੇ ਕੰਮ ਕਰ ਸਕਦੇ ਨੇ ਮੈਮ ਜਿਵੇਂ ਬਾਰਿਸ਼ਾਂ ਘਟੀਆਂ ਨੇ ਤੇ ਹਿਊਮਿਡਿਟੀ ਵਧ ਗਈ ਹੈ ਹਿਊਮਿਡਿਟੀ ਕਦੋਂ ਤੱਕ ਖਤਮ ਹੋਏਗੀ ਅ ਕਿਉਂਕਿ ਜਿੰਨੀ ਦੇਰ ਮੌਨਸੂਨ ਸਿਸਟਮ ਐਕਟਿਵ ਹੁੰਦਾ ਉਹਨਾਂ ਦੇ ਮੌਇਸਚਰ ਕੰਡੀਸ਼ਨਸ ਵੀ ਜ਼ਿਆਦਾ ਹੁੰਦੇ ਨੇ ਹਵਾ ਦੇ ਵਿੱਚ ਹਿਊਮਿਡਿਟੀ ਜ਼ਿਆਦਾ ਹੁੰਦੀ ਹੈ ਸੋ ਪਰ ਹੁਣ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਾਰਿਸ਼ ਸੀ ਤਾਂ ਕਰਕੇ ਹਿਊਮਿਡਿਟੀ ਬਹੁਤ ਜ਼ਿਆਦਾ ਹੋ ਗਈ ਸੀ ਪਰ ਹੁਣ ਹਿਊਮਿਡਿਟੀ ਵੀ ਨੀਅਰ ਨਾਰਮਲੀ ਅਸੀਂ ਕਹਿ ਸਕਦੇ ਹਾਂ ਸੋ ਆਉਣ ਵਾਲੇ ਦਿਨਾਂ ਵਿੱਚ ਕਿਉਂਕਿ ਕਲੀਅਰ ਸਕਾਈ ਕੰਡੀਸ਼ਨਸ ਨੇ ਸੋ ਕੰਡੀਸ਼ਨਸ ਥੋੜੀਆਂ ਹੋਰ ਇੰਪਰੂਵ ਹੋ ਸਕਦੀਆਂ ਨੇ ਓਕੇ ਮੈਂ ਤੇ ਮੈਮ ਜਿਵੇਂ ਹਿਮੀਡੀਟੀ ਜੁਸ ਕਹ ਰਹੇ ਜਿਵੇਂ ਨਾਰਮਲ ਹੈ ਬਟ ਸਪਟੰਬਰ ਦਾ ਮਹੀਨਾ ਏਸੀ ਹਜੇ ਵੀ ਲੋਕਾਂ ਦੇ ਘਰ ਚੱਲ ਰਿਹਾ ਤੇ ਆਉਣ ਵਾਲੀ ਸਰਦੀ ਬਾਰੇ ਦੱਸ ਸਕਦੇ ਹੋ ਕਿ ਉਹ ਭਾਰੀ ਹੋਏਗੀ ਸਰਦੀ ਜ਼ਿਆਦਾ ਪਏਗੀ ਘੱਟ ਪਏਗੀ ਕੋਈ ਕੋਈ ਪ੍ਰੈਡਿਕਸ਼ਨ ਉਸ ਬਾਰੇ ਜੀ ਸਾਡੇ ਕੋਲ ਆਉਣ ਵਾਲੇ 4-5 ਦਿਨਾਂ ਦੀ ਹੀ ਇਨਫੋਰਮੇਸ਼ਨ ਹੁੰਦੀ ਹੈ ਸੋ ਉਹਦੇ ਅਕੋਰਡਿੰਗ ਜਿਹੜੀਆਂ ਕੰਡੀਸ਼ਨਸ ਨਾਰਮਲ ਨੇ ਉਹਦੇ ਤੋਂ ਅਸੀਂ ਲੌਂਗ ਟਰਮ ਪ੍ਰੈਡਿਕਸ਼ਨ ਕੋਈ ਨਹੀਂ ਕਰ ਸਕਦੇ ਜਿਵੇਂ ਤੁਸੀਂ ਦੇਖਿਆ ਮੈਮ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਕੋਈ ਕਿਤੇ ਭਾਰੀ ਬਰਸਾਤ ਨਹੀਂ ਹੈ ਮੌਸਮ ਜੋ ਹੈ ਡਰਾਈ ਰਹੇਗਾ ਧੁੱਪਾ ਨਿਕਲਣ ਧੁੱਪਾ ਨਿਕਲਣ ਗਿਆ ਤੇ ਜੋ ਲੋਕਾਂ ਦੇ ਕੰਮ ਆ ਉਹ ਐਸ ਰੂਟੀਨ ਆ ਤੇ ਆਮ ਤੌਰ ਤੇ ਰੋਜ਼ਾਨਾ ਦੀ ਤਰ੍ਹਾਂ ਕਰ ਸਕਦੇ ਨੇ ਜੀਆਂ ਹੋਣ ਲਈ ਨਹੀਂ ਤੇ ਬਣੇ ਰੋ ਵੀਡੀਓ ਜਰਨਲਿਸਟ ਸੇਵਾ ਸਿੰਘ ਦੇ ਨਾਲ ਅਲੀਸ਼ਾ ਦੀ ਰਿਪੋਰਟ ਦਾ ਸਿਟੀ ਹੈਡਲਾਈਨ ਨੂੰ ਧਿਆਨ